ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਊਬਰ ਟੈਕਸੀ ਚਲਾਉਣ ਵਾਲਾ ਨੌਜਵਾਨ ਆਪਣਾ ਦੁੱਖ ਦੱਸ ਰਿਹਾ ਕਿ ਉਹ ਜਦੋਂ ਜਾ ਰਿਹਾ ਸੀ, ਉਸ ਦੀ ਗੱਡੀ ਕਿਸੇ ਨਾਲ ਖਹਿ ਗਈ, ਜਿਵੇਂ ਤੁਸੀਂ ਇਹ ਨਾਲ ਵੀਡੀਓ ਚੱਲਦੀ ਵੇਖ ਰਹੇ ਹੋ। ਤੇ ਇਸ ਦੇ ਦੌਰਾਨ ਹੀ ਉਹ ਨੌਜਵਾਨ ਜਿਨ੍ਹਾਂ ਦੇ ਨਾਲ ਇਸ ਦੀ ਗੱਡੀ ਲੱਗੀ ਹੈ, ਉਹ ਇਸ ਨੂੰ ਘੇਰ ਲੈਂਦੇ ਨੇ, ਇਸ ਨੂੰ ਰੋਕਦੇ ਨੇ ਤੇ ਉਸ ਤੋਂ ਬਾਅਦ ਚ ਪੁਲਿਸ ਨੂੰ ਬੁਲਾ ਲੈਂਦੇ ਨੇ। ਤੇ ਉਹ ਨੌਜਵਾਨ ਇਸ ਨੌਜਵਾਨ ਦੇ ਦੱਸਣ ਮੁਤਾਬਕ ਉਸ ਦੇ ਗੱਡੀ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਵੇਖ ਕੇ ਉਸ ਨੂੰ ਚਿੜਾ ਵੀ ਰਹੇ ਸਨ ਕਿ ਇਹ ਭਿੰਡਰਾਂ ਵਾਲੇ ਦਾ ਚੇਲਾ, ਇਸ ਦੀ ਚੰਗੀ ਤਰ੍ਹਾਂ ਸੇਵਾ ਕੀਤੀ ਜਾਵੇ, ਭਾਵ ਇਸ ਦੀ ਚੰਗੀ ਤਰ੍ਹਾਂ ਕੁੱਟਮਾਰ ਕੀਤੀ ਜਾਵੇ। ਤਾਂ ਇਸ ਤੋਂ ਬਾਅਦ ਚ ਪੁਲਿਸ ਆਉਂਦੀ ਹੈ ਤੇ ਉਸ ਨੂੰ ਚਾਰ ਨੰਬਰ ਚੌਂਕੀ ਦੇ ਵਿੱਚ ਲੈ ਜਾਂਦੇ ਨੇ, ਜਿੱਥੇ ਤਿੰਨ ਮੁਲਾਜ਼ਮ ਤੇ ਇੱਕ ਮੁਨਸ਼ੀ ਇਸ ਦੀ ਕੁੱਟਮਾਰ ਕਰਦੇ ਨੇ। ਤੇ ਇਸ ਦੇ ਬਾਅਦ ਉਸ ਦੇ ਪਰਿਵਾਰ ਵਾਲੇ ਜਦੋਂ ਆ ਜਾਂਦੇ ਨੇ ਤੇ ਅੱਧੀ ਰਾਤ ਦੇ ਵੇਲੇ ਲਗਭਗ, ਜਿਵੇਂ ਇਹ ਅੱਗੇ ਬੰਦਾ ਦੱਸ ਰਿਹਾ ਕਿ ਉਸ ਨੂੰ ਕਿਸੇ ਹੋਰ ਥਾਣੇ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਠੰਡ ਦੇ ਵਿੱਚ ਉਸ ਤੇ ਤਸ਼ੱਦਦ ਕੀਤਾ ਜਾਂਦਾ ਹੈ। ਤੇ ਇਸ ਵੀਡੀਓ ਦੇ ਵਿੱਚ ਇਹ ਨੌਜਵਾਨ ਆਪਣੇ ਨਹੁੰ ਵੀ ਦਿਖਾ ਰਿਹਾ ਕਿ ਉਸ ਦੇ ਨਹੁੰ ਵੀ ਬੁਰੀ ਤਰ੍ਹਾਂ ਪੱਟੇ ਜਾਂਦੇ ਨੇ। ਸੋ ਖੈਰ, ਸੱਚ ਝੂਠ ਕੀ ਹੈ, ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ, ਪਰ ਜੇਕਰ ਅਜਿਹਾ ਹੋਇਆ ਤਾਂ ਬਹੁਤ ਹੀ ਇਹ ਨਿੰਦਣਯੋਗ ਹੈ। ਸੋ ਖੈਰ, ਆਪਾਂ ਸਾਰੀ ਗੱਲਬਾਤ ਸੁਣਦੇ ਹਾਂ, ਇਹ ਨੌਜਵਾਨ ਜੋ ਕੁਝ ਅੱਗੇ ਹੋਰ ਵੀ ਜਾਣਕਾਰੀਆਂ ਦੇ ਰਿਹਾ। ਇਹ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਕਿਉਂਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਅਲੱਗ-ਅਲੱਗ ਸੋਸ਼ਲ ਜਿਹੜੇ ਲੋਕ ਨੇ ਜਾਂ ਸਮਾਜਿਕ ਕਾਰਕੁਨ ਨੇ, ਉਹ ਵੀ ਵੀਡੀਓ ਪਾ ਰਹੇ ਨੇ। ਤੇ ਇਹ ਵੀਡੀਓ ਜਿਹੜੀ ਹੈ ਲੱਖੇ ਸਿਧਾਣੇ ਉਹਨਾਂ ਨੇ ਵੀ ਆਪਣੇ ਪੇਜ ਤੇ ਪਾਈ ਹੈ। ਸੋ ਉਹ ਕੀ ਕਹਿ ਰਹੇ ਨੇ, ਉਹ ਵੀ ਸੁਣਦੇ ਹਾਂ। ਤੇ ਆਓ ਪਹਿਲਾਂ ਇਹ ਨੌਜਵਾਨ ਦੀ ਗੱਲਬਾਤ ਸੁਣੀਏ, ਇਹ ਕੀ ਦੱਸ ਰਹੇ ਨੇ।
ਦੱਸਦਾ ਮੈਂ ਸਾਂਝੀ ਕਰਨੀ ਚਾਹੁੰਦਾ ਤੁਹਾਡੇ ਨਾਲ ਹਰ ਗੱਲ ਮੈਂ ਆਪਣੀ। ਰਾਤ ਮੈਂ ਚਲਾਉਣਾ ਜੀ ਊਬਰ ਟੈਕਸੀ ਚਲਾਉਣਾ। ਰਾਤ ਮੈਂ ਆਪਣੀ ਗੱਡੀ ਲੈ ਕੇ ਆ ਰਿਹਾ ਸੀ, ਮੇਰੀ ਗੱਡੀ ਕਿਸੇ ਰਾਹਗੀਰ ਦੇ ਨਾਲ ਖਹਿ ਗਈ। ਮੈਂ ਉਸ ਚੀਜ਼ ਨੂੰ ਮੰਨਦਾ, ਮੇਰੀ ਗੱਡੀ ਉਹਨਾਂ ਨਾਲ ਖਹਿ ਗਈ ਤੇ ਅੱਗੇ ਉਹਨਾਂ ਨੇ ਮੈਨੂੰ ਘੇਰਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ, ਤੁਸੀਂ ਜਿਹੜਾ ਤੁਹਾਡਾ ਹਰਜਾਨਾ ਬਣਦਾ ਤੁਸੀਂ ਮੇਰੇ ਤੋਂ ਲੈ ਲਓ, ਜੋ ਤੁਹਾਡਾ ਹਰਜਾਨਾ ਵਾ ਤੁਸੀਂ ਮੇਰੇ ਤੋਂ ਲੈ ਲਓ, ਮੈਂ ਦੇ ਦੇਣਾ ਤੁਹਾਨੂੰ, ਜਿਹੜਾ ਕੁਝ ਵੀ ਤੁਹਾਡਾ ਲੱਗਦਾ ਮੇਰੇ ਤੋਂ ਲੈ ਲਓ ਤੁਸੀਂ। ਮੇਰੀ ਗੱਡੀ ਅੱਗੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਸੀ। ਉਹਨਾਂ ਨੇ ਉਸ ਫੋਟੋ ਨੂੰ ਟਾਰਗੇਟ ਕਰਕੇ ਮੈਨੂੰ ਕਿਹਾ ਕਿ ਇਹਨੂੰ ਲਿਜਾ ਕੇ ਦੀ ਇਹ ਭਿੰਡਰਾਂ ਵਾਲੇ ਦਾ ਚੇਲਾ, ਇਹਨੂੰ ਚੰਗੀ ਤਰ੍ਹਾਂ ਲਿਜਾ ਕੇ ਕੁੱਟੋ, ਇਹਦੀ ਸੇਵਾ ਕਰੋ ਮੈਨੂੰ। ਉਸ ਤੋਂ ਬਾਅਦ ਜੀ ਥੋੜੀ ਜਿਹੀ ਮੇਰੇ ਕੋਲ ਕਲਿੱਪ ਪਈ ਉਸ ਚੀਜ਼ ਦੀ, ਮੈਂ ਬਣਾ ਰਿਹਾ ਸੀ ਤੇ ਉਹਦੇ ਵਿੱਚ ਮੇਰੇ ਨਾਲ ਧੱਕਾ ਮੁੱਕੀ ਕੀਤੀ ਉਹਨਾਂ ਬੰਦਿਆਂ ਨੇ, ਠੀਕ ਆ ਜੀ। ਉਸ ਤੋਂ ਬਾਅਦ ਇਹਨਾਂ ਨੇ ਚਾਰ ਨੰਬਰ ਚੌਂਕੀ ਤੋਂ ਬੁਲਾ ਕੇ ਮੈਨੂੰ ਰਾਤੀ ਚੌਂਕੀ ਕਰਾਇਆ। ਚੌਂਕੀ ਲਿਜਾਣ ਤੋਂ ਬਾਅਦ ਮੈਨੂੰ ਮੁੰਸ਼ੀ ਸਾਹਿਬ ਜਿਹੜੇ ਰਾਤ ਦੀ ਡਿਊਟੀ ਤੇ ਸੀਗੇ ਤੇ ਨਾਲ ਉਹਨਾਂ ਦੇ ਤਿੰਨ ਕਾਂਸਟੇਬਲ, ਉਹਨਾਂ ਨੇ ਮੈਨੂੰ ਬੜੀ ਬੁਰੀ ਤਰ੍ਹਾਂ ਤਸ਼ੱਦਦ ਕੀਤਾ, ਮੈਨੂੰ ਕੁੱਟਿਆ। ਮੇਰੇ ਨਹੁੰ ਪੱਟੇ ਨੇ, ਆਹ ਦੇਖੋ ਜੀ ਮੇਰੇ ਨਹੁੰ ਉਂਗਲਾਂ ਆਹ ਸਭ ਪੱਟੇ, ਆਹ ਮੇਰੇ ਨੀਲ ਦੇਖੋ ਜੀ, ਆਹ ਆਹ ਮੇਰੇ ਨੀਲ ਦੇਖੋ।
ਆਹ ਮੇਰੇ ਗੋਡੇ ਸੁੱਜੇ ਪਏ ਨੇ, ਆਹ ਮੇਰੇ ਗਿੱਟੇ ਭੰਨੇ ਨੇ ਆਹ ਸਾਰੇ, ਆਹ ਮੇਰੇ ਪੱਟ ਸਾਰਾ, ਮੇਰਾ ਹਲੇ ਬੈਕ ਤੇ ਵੀ ਸਾਰੇ ਬਹੁਤ ਨੀਲ ਪਏ ਨੇ। ਮੇਰੇ ਸਿਰ ਤੇ ਮੁੱਕੇ ਮਾਰੇ ਨੇ। ਮੇਰੇ ਤੋਂ ਰਾਤ ਪੂਰੀ ਬਰਦਾਸ਼ਤ ਨਹੀਂ ਹੋਈ ਉਹ ਚੀਜ਼। ਮੈਨੂੰ ਇਹਨਾਂ ਨੇ ਥਾਣੇ ਜਦੋਂ ਮੇਰੇ ਘਰ ਦੇ ਪਹੁੰਚੇ ਨੇ ਰਾਤ ਬਾਰਾਂ ਵਜੇ, ਆਹ ਮੇਰੀ ਪਿੱਠ ਤੇ ਵੀ ਨੇ ਸਾਰੇ, ਮੈਂ ਤੁਹਾਨੂੰ ਦਿਖਾ ਡਿਟੇਲ ਉਹਦੀ ਫੋਟੋਆਂ ਭੇਜਾਂਗਾ, ਮੈਂ ਦਿਖਾ ਨਹੀਂ ਸਕਦਾ ਵੀਡੀਓ ਦੇ ਵਿੱਚ। ਤੇ ਜਦੋਂ ਮੇਰੇ ਘਰ ਦੇ ਥਾਣੇ ਪਹੁੰਚੇ ਨੇ ਬਾਰਾਂ ਵਜੇ, ਤੇ ਇਹ ਮੈਨੂੰ ਰਾਤੀ ਉੱਥੋਂ ਦੀ ਸਾਈਡ ਸਾਈਡ ਤੋਂ ਕੱਢ ਕੇ ਮੈਨੂੰ ਲੈ ਗਏ ਨੇ ਇਹ ਬੰਦੇ ਅੱਠ ਨੰਬਰ 'ਚ। ਅੱਠ ਨੰਬਰ 'ਚ ਰਾਤ ਇਹਨਾਂ ਨੇ ਮੈਨੂੰ ਪਾਇਆ। ਮੈਂ ਤੜਫਦਾ ਰਿਹਾ ਠੰਡ ਦੇ ਵਿੱਚ। ਇਹਨਾਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਕੀਤਾ। ਮੈਂ ਠ- ਠੰਡ ਦੇ ਵਿੱਚ ਤੜਫਦਾ ਰਿਹਾ ਪੂਰੀ ਰਾਤ। ਮੈਂ ਹਜੇ ਤੱਕ ਕੁਛ ਨਹੀਂ ਖਾਧਾ, ਮੇਰਾ ਕੋਈ ਮੈਡੀਕਲ ਨਹੀਂ, ਕੁਛ ਨਹੀਂ। ਤੇ ਇਹਨਾਂ ਨੇ ਮੈਨੂੰ ਜਬਰਨ, ਮੇਰੇ ਤੋਂ ਪੁਲਿਸ ਵਾਲਿਆਂ ਨੇ ਮੇਰੇ ਤੋਂ ਜਬਰਨ ਸਾਈਨ ਕਰਵਾਏ ਨੇ। ਮੇਰੇ ਸੱਤ ਇਕਵੰਜਾ ਦਾ ਮੇਰੇ ਤੇ ਪਰਚਾ ਪਾ ਕੇ ਜਬਰਨ ਸਾਈਨ ਕਰਾਏ ਨੇ। ਗਲਤੀ ਕੀ ਸੀ? ਇੱਕ ਗੱਡੀ ਮੇਰੀ ਮਾਮੂਲੀ ਜਿਹੀ ਟੱਚ ਹੋ ਗਈ ਸੀ। ਮੈਂ ਮੰਨਦਾ ਜੀ ਮੇਰੀ ਗੱਡੀ ਟੱਚ ਹੋਈ ਹੈ, ਮੇਰੇ ਤੋਂ ਗਲਤੀ ਹੋਈ ਹੈ, ਮੈਂ ਮੰਨਦਾ ਉਸ ਚੀਜ਼ ਨੂੰ ਮੇਰੀ ਗੱਡੀ ਦੀ, ਤੇ ਮੈਂ ਹਰਜਾਨਾ ਭਰਨ ਨੂੰ ਮੌਕੇ ਤੇ ਤਿਆਰ ਸੀ। ਪਰ ਮੈਨੂੰ ਹੁਣ ਇਹ ਨਹੀਂ ਪਤਾ ਜੀ ਇੰਨਾ ਮੈਨੂੰ ਜਾਂ ਮੇਰੇ ਧਰਮ ਨੂੰ ਟਾਰਗੇਟ ਕਰਕੇ ਮੈਨੂੰ ਇਹਨਾਂ ਨੇ ਕੀਤਾ ਹੈ, ਜਾਂ ਕਿਸ ਚੀਜ਼ ਤੋਂ ਮੈਨੂੰ ਇਹਨਾਂ ਨੇ ਇੰਨੀ ਬੁਰੀ ਤਰ੍ਹਾਂ ਟੌਰਚਰ ਕੀਤਾ ਪੁਲਿਸ ਵਾਲਿਆਂ ਨੇ ਕਿ ਲੈ ਰੱਬ ਦਾ ਨਾਂ। ਤੁਸੀਂ ਦੇਖ ਲੈ ਸੰਗਤ ਜੀ। ਹਾਂਜੀ, ਬਾਕੀ ਮੈਂ ਤੁਹਾਨੂੰ ਫੋਟੋਆਂ ਨਾਲ ਆਪਣੇ ਵੀਡੀਓ 'ਚ ਪਾਵਾਂਗਾ। ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਮੇਰਾ ਪੰਜਾਬ ਦੇ ਵਿੱਚ ਜੇ ਸੰਗਤ ਮੇਰਾ ਸਾਥ ਦੇਵੇ ਪੂਰਾ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਜਾਬ ਵਾਲਿਓ, ਇਹ ਲੁਧਿਆਣੇ ਦੀ ਵੀਡੀਓ ਹੈ। ਇਸ ਨੌਜਵਾਨ ਨਾਲ ਸਾਡੀ ਗੱਲ ਵੀ ਹੋਈ ਹੈ। ਛੱਬੀ ਤਰੀਕ ਦੀ ਘਟਨਾ ਇਹ। ਛੱਬੀ ਤਰੀਕ ਨੂੰ ਇੱਕ ਇਹਦੀ ਗੱਡੀ ਕਿਸੇ ਨਾਲ ਲੱਗਦੀ ਹੈ। ਉਹ ਇਹਨੇ ਦੱਸਿਆ ਨੌਜਵਾਨ ਨੇ ਕਿ ਉਹ ਸ਼ਾਇਦ ਕੋਈ ਪੱਤਰਕਾਰ ਸੀਗੇ, ਉਹਨਾਂ ਦੀ ਪੁਲਿਸ ਵਾਲਿਆਂ ਨਾਲ ਕੋਈ ਜਾਣ ਪਛਾਣ ਸੀ ਜਾਂ ਕਿਵੇਂ, ਕਿਸ ਤਰੀਕੇ ਨਾਲ। ਤੁਸੀਂ ਦੇਖੋ, ਆਹ ਨਹੁੰ ਦਾ, ਆਹ ਉਂਗਲ ਦਾ ਨਹੁੰ ਖਿੱਚਿਆ ਗਿਆ, ਜਿਵੇਂ ਨਾ ਜਮੂਰਾਂ ਦੇ ਨਾਲ, ਪਲਾਸਾਂ ਦੇ ਨਾਲ ਅੱਸੀ ਨੱਬੇ ਦੇ ਦੌਰ ਦੇ ਵਿੱਚ ਐ ਨਹੁੰ ਖਿੱਚ ਦਿੰਦੇ ਸੀ, ਐ ਨਹੁੰ ਖਿੱਚਤਾ ਉਹਦਾ ਵਿੱਚੋਂ ਆਹ ਨਹੁੰ ਕੱਢਤਾ। ਆ ਸਾਰੇ ਉਹਦੇ ਲੀਲ ਪਾ ਦੇ ਕੁੱਟ-ਕੁੱਟ ਕੇ ਲੱਤਾਂ ਦੇ ਪਿੱਛੇ, ਪਿੱਠ ਤੇ ਉਹਦੇ ਮਾਰ-ਮਾਰ ਡਾਂਗਾਂ ਸੋਟੇ ਲੀਲ ਪਾ ਤੇ ਰਾਤ ਨੂੰ ਸਾਰੀ ਰਾਤ ਠੰਡ ਦੇ ਵਿੱਚ ਉਹਨੂੰ ਬਿਠਾ ਕੇ ਰੱਖਿਆ। ਸੋ ਭਰਾਵੋ, ਮੇਰੀ ਬੇਨਤੀ ਆ ਹੱਥ ਬੰਨ੍ਹ ਕੇ, ਪੰਜਾਬ ਦੇ ਲੋਕੋ, ਇਹਨਾਂ ਮੁੱਦਿਆਂ ਤੇ ਇਕੱਠੇ ਹੋ ਜਾਓ। ਆ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਦਾ ਕੱਲ੍ਹ ਬਿਆਨ ਆਇਆ, ਤੁਸੀਂ ਸੁਣ ਲਿਆ ਹੋਣਾ। ਉਹਨੇ ਇਹੀ ਗੱਲ ਕਹੀ ਆ ਵੀ ਸਾਨੂੰ ਮੈਨੂੰ ਸ- ਉਸ ਵੇਲੇ ਅਫਸਰਾਂ ਨੇ ਆ ਕੇ ਕਿਹਾ ਸੀਗਾ ਵੀ ਬਲਾਸਟ ਕਰਾ ਦਿੰਨੇ ਆ, ਧਮਾਕੇ ਕਰਾ ਦਿੰਨੇ ਆ ਤੇ ਉਦੋਂ ਬਾਅਦ ਦੇਖਿਓ ਤੁਹਾਨੂੰ ਵੋਟਾਂ ਕਿਵੇਂ ਪੈਂਦੀਆਂ, ਵੋਟਾਂ ਫਿਰ ਅਸੀਂ ਪਵਾਉਣੀਆਂ ਨੇ। ਉਹੀ ਮਾਹੌਲ ਅੱਜ ਪੰਜਾਬ 'ਚ ਫੇਰ ਸਿਰਜਿਆ ਜਾ ਰਿਹਾ। ਉਹੀ ਧਮਾਕੇ, ਕਦੇ ਰੇਲਵੇ ਦੀ ਲੀਹ ਤੇ ਧਮਾਕਾ ਹੋ ਗਿਆ, ਕਦੇ ਕਿਤੇ ਕੋਈ ਗੱਲਬਾਤ ਵਾਪਰ ਗਈ, ਕਦੇ ਥਾਣੇ 'ਚ ਕੁਝ ਵਾਪਰ ਗਿਆ, ਕਦੇ ਕਤਲ ਹੋ ਰਹੇ ਨੇ ਲਗਾਤਾਰ ਪੰਜਾਬ ਦੇ ਅੰਦਰ। ਇਹ ਸਾਰਾ ਉਹੀ ਅੱਸੀ ਨੱਬੇ ਵਾਲਾ ਦੌਰ ਪੰਜਾਬ 'ਚ ਫੇਰ ਲਿਆਂਦਾ ਜਾ ਰਿਹਾ। ਇਹਦੇ ਪਿੱਛੇ ਸਰਕਾਰਾਂ ਨੇ, ਇਹਦੇ ਪਿੱਛੇ ਏਜੰਸੀਆਂ ਨੇ, ਜਿਹੜੀਆਂ ਪੰਜਾਬ ਦੀ ਜਵਾਨੀ ਨੂੰ ਦੁਬਾਰਾ ਫੇਰ ਇਹਨਾਂ ਨੇ ਘਾਣ ਕਰਨਾ, ਪੰਜਾਬ ਦੀ ਜਵਾਨੀ ਨੂੰ ਫੇਰ ਮਾਰਨਾ ਕੋਈ ਨਾ ਕੋਈ ਬਹਾਨੇ ਬਣਾ ਕੇ। ਉਹੀ ਹੁਣ ਬਹਾਨੇ, ਉਹੀ ਮਾਹੌਲ ਘੜਿਆ ਜਾ ਰਿਹਾ ਗੈਂਗਸਟਰਵਾਦ ਦਾ ਬਹਾਨਾ ਬਣਾ ਕੇ।
ਤੁਸੀਂ ਦੇਖੋ, ਗੈਂਗਸਟਰਵਾਦ ਜਿਹੜੇ ਤਰੀਕੇ ਨਾਲ ਖਤਮ ਕਰਨ ਦੇ ਤੁਰੇ ਹੋਏ ਆ, ਉਵੇਂ ਖਤਮ ਹੋਊ। ਅਸੀਂ ਚਾਹੁੰਦੇ ਗੈਂਗਸਟਰਵਾਦ ਖਤਮ ਹੋਵੇ, ਪੰਜਾਬ ਸ਼ਾਂਤੀ ਨਾਲ ਰਵੇ। ਕਿਤੇ ਸਿਰ 'ਚ ਗੋਲੀ ਮਾਰ ਕੇ ਵਿਆਹ 'ਚ ਆਏ ਸਰਪੰਚ ਦੇ, ਕਿਸੇ ਦੇ ਕੋਈ ਕੱਪੜੇ ਵਾਲਾ ਮਾਰਤਾ, ਕੋਈ ਸੁਨਿਆਰਾ ਮਾਰਤਾ, ਕੋਈ ਦੁਕਾਨ ਵਾਲਾ ਮਾਰਤਾ, ਕੋਈ ਫਰੋਤੀ ਦਾ ਫੋਨ ਆ ਗਿਆ। ਇਹ ਮਸਲੇ ਦੇ ਹੱਲ ਨਹੀਂ ਹੈਗੇ। ਮਸਲੇ ਦੇ ਹੱਲ ਹੈਗੇ, ਇਹਨਾਂ ਨੂੰ ਵੀ ਪਤਾ ਵੀ ਜਿਹੜੇ ਗੈਂਗਸਟਰ ਜੇਲ੍ਹਾਂ 'ਚ ਬੈਠੇ ਆ, ਕਿਹੜੀਆਂ ਸਰਕਾਰਾਂ ਪ੍ਰੋਟੈਕਟ ਕਰ ਰਹੀਆਂ। ਸਾਬਰਮਤੀ ਜੇਲ੍ਹ 'ਚ ਕੌਣ ਬੈਠਾ ਗੁਜਰਾਤ ਦੀ 'ਚ, ਤਿਹਾੜ ਜੇਲ੍ਹ ਦੇ ਵਿੱਚ ਦਿੱਲੀ ਕੌਣ ਬੈਠਾ, ਜਿਹਦੇ ਬਾਰੇ ਸੈਂਟਰ ਦਾ ਗ੍ਰਹਿ ਮੰਤਰਾਲਾ, ਬੀਜੇਪੀ ਦੀ ਸਰਕਾਰ ਇਹ ਲਿਖਦੀ ਹੈ ਵੀ ਇਹਨਾਂ ਬੰਦਿਆਂ ਨੂੰ ਤੁਸੀਂ ਕੋਈ ਵੀ ਸੂਬੇ ਦੀ ਪੁਲਿਸ ਕਿਸੇ ਪ੍ਰੋਟੈਕਸ਼ਨ ਵਾਰੰਟ ਤੇ ਲਿਜਾ ਕੇ ਪੁੱਛਗਿੱਛ ਨਹੀਂ ਕਰ ਸਕਦੀ। ਤੇ ਇੱਥੇ ਇਹ ਕੀ ਕਰ ਰਹੇ ਡਰਾਮਾ? ਕੋਈ ਪੰਦਰਾਂ ਸਾਲ ਦਾ, ਕੋਈ ਵੀਹ ਸਾਲ ਦਾ, ਕੋਈ ਦਸ ਸਾਲ ਦਾ ਮੁੱਖ ਧਾਰਾ ਚ ਆ ਚੁੱਕੇ ਆ ਨੌਜਵਾਨ। ਕੋਈ ਖੇਤੀ ਕਰ ਰਿਹਾ, ਕੋਈ ਮਾੜਾ ਮੋਟਾ ਵਿਚਾਰਾ ਦਿਹਾੜੀ ਕਰਕੇ, ਕੋਈ ਮਜ਼ਦੂਰ ਬੰਦਾ ਟਾਈਮ ਪਾਸ ਕਰਦਾ, ਕੋਈ ਹੋਰ ਕਾਰੋਬਾਰ ਕਰ ਰਿਹਾ। ਉਹਨਾਂ ਬੰਦਿਆਂ ਨੂੰ ਚੱਕ ਚੱਕ ਕੇ ਉਹਨਾਂ ਦੇ ਉੱਤੇ ਇਹ ਪਰਚੇ ਪਾ ਕੇ ਜੇਲ੍ਹਾਂ ਸਿੱਟੀ ਜਾ ਰਿਹਾ। ਕਹਿੰਦੇ ਪੱਚੀ ਸੌ ਗੈਂਗਸਟਰ ਫੜ ਲਿਆ। ਖਬਰ ਲੱਗੀ ਸੀ ਅਖਬਾਰਾਂ 'ਚ ਵੀ ਪੱਚੀ ਸੌ ਬੰਦਾ ਫੜ ਲਿਆ। ਹੱਦ ਹੋ ਗਈ ਯਾਰ, ਚਾਰ ਸਾਲ, ਸਾਢੇ ਚਾਰ ਸਾਲ ਪੱਚੀ ਸੌ ਬੰਦਾ ਕਿੱਥੇ ਲੁਕਿਆ ਰਿਹਾ, ਪਤਾ ਹੀ ਨਹੀਂ ਲੱਗਿਆ। ਯਕਦਮ ਹੀ ਪੰਜਾਬ 'ਚ ਪੱਚੀ ਸੌ ਬੰਦਾ ਆ ਗਿਆ। ਸੋ ਇਹ ਸਿਰਫ ਤੇ ਸਿਰਫ ਪੰਜਾਬ ਦੇ ਲੋਕ ਗਿਣਤੀ ਵਧਾ ਰਹੇ ਨੇ। ਜਿਵੇਂ ਪਹਿਲਾਂ ਕਹਿੰਦੇ ਪੰਜਾਹ ਹਜ਼ਾਰ ਬੰਦਾ, ਸੱਠ ਹਜ਼ਾਰ ਬੰਦਾ ਅਸੀਂ ਨਸ਼ੇ ਦਾ ਤਸਕਰ ਫੜ ਲਿਆ, ਉਹਦੇ ਬੋਰਡ ਲਾਤੇ, ਇੰਨੀਆਂ ਐਫ ਆਈ ਆਰਾਂ ਕਰਤੀਆਂ। ਕੀ ਨਸ਼ਾ ਬੰਦ ਹੋ ਗਿਆ? ਨਹੀਂ ਹੋਇਆ, ਕਿਉਂਕਿ ਜੜ ਨਹੀਂ ਫੜਦੇ। ਇਹਨਾਂ ਤੋਂ ਹਾਲੇ ਤੱਕ ਏਆਈਜੀ ਰਾਜਜੀਤ ਸਿੰਘ ਹੁੰਦਲ ਨਹੀਂ ਫੜਿਆ ਗਿਆ, ਏਆਈਜੀ ਪੰਜਾਬ ਦਾ ਪੁਲਿਸ ਦਾ। ਇਹਨਾਂ ਦੇ ਥਾਣਿਆਂ ਦੇ ਡੀਐਸਪੀਆਂ ਦੇ ਦਫ਼ਤਰਾਂ ਦੇ ਵਿੱਚ ਗੈਂਗਸਟਰਾਂ ਦੀਆਂ ਇੰਟਰਵਿਊਆਂ ਹੋ ਜਾਂਦੀਆਂ ਨੇ। ਉਹਦਾ ਕੀ ਬਣਿਆ ਭਾਈ? ਕੱਖ ਨਹੀਂ ਹੋਣਾ। ਸੋ ਇਹਨਾਂ ਨੇ ਜਿਵੇਂ ਉਹ ਆਪਣਾ ਇੱਕ ਭਾਈ ਸਾਹਿਬ ਬੋਲ ਵੀ ਰਹੇ ਨੇ, ਸ਼ਾਇਦ ਤਰਨਤਾਰਨ ਤੋਂ ਨੇ ਉਹ, ਉਹ ਕਹਿ ਵੀ ਰਹੇ ਆ ਵੀ ਇੱਕ ਲੱਖ ਮੁੰਡਾ ਮਾਰਨਾ ਪੰਜਾਬ ਦਾ, ਇੱਕ ਲੱਖ ਮੁੰਡਾ। ਉਹ ਕਹਿ ਰਹੇ ਆ ਤੱਥਾਂ ਸਮੇਤ, ਸਬੂਤਾਂ ਸਮੇਤ ਉਹ ਆਪਣੀ ਗੱਲ ਰੱਖ ਰਹੇ ਵੀ ਇੱਕ ਲੱਖ ਮੁੰਡੇ ਦਾ ਕਤਲ ਕਰਨਾ ਹੈ। ਫਿਰ ਆ ਕੋਈ ਨਾ ਕੋਈ ਬਹਾਨਾ ਤਾਂ ਘੜਨਾ ਹੀ ਪਊਗਾ, ਬਹਾਨੇ ਬਿਨਾਂ ਮੁੰਡੇ ਨਹੀਂ ਮਾਰੇ ਜਾਣੇ। ਤੇ ਉਧਰੋਂ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਅਸੀਂ ਇਨਾਮ ਦੇਵਾਂਗੇ ਪੁਲਿਸ ਨੂੰ, ਲੱਖਾਂ ਰੁਪਈਆ, ਕਰੋੜਾਂ ਰੁਪਈਆ ਇਨਾਮ ਦੇਵਾਂਗੇ। ਸੋ ਮੇਰੀ ਬੇਨਤੀ ਆ ਤੁਹਾਨੂੰ, ਇਹ ਨਾ ਸੋਚੋ ਵੀ ਸਾਨੂੰ ਕੀ ਆ, ਅਸੀਂ ਕੀ ਲੈਣਾ, ਅਸੀਂ ਤਾਂ ਘਰੇ ਬੈਠੇ ਆ। ਇਹ ਘਰਾਂ 'ਚ ਬੈਠਿਆਂ ਦਾ ਆਹ ਵਿਚਾਰਾ ਕੀ ਕਰਦਾ ਸੀ? ਇਹ ਘਰੇ ਹੀ ਬੈਠਾ ਸੀ, ਇੱਕ ਟੈਕਸੀ ਚਲਾ ਕੇ ਨੌਜਵਾਨ ਵਿਚਾਰਾ ਆਪਣਾ ਟਾਈਮ ਪਾਸ ਕਰ ਰਿਹਾ ਸੀ, ਆਪਣਾ ਰੁਜ਼ਗਾਰ ਤੋਰ ਰਿਹਾ ਸੀ, ਆਪਣੀ ਰੋਜੀ ਰੋਟੀ ਕਮਾ ਰਿਹਾ ਸੀ। ਇਹਦੇ ਨਾਲ ਕੀ ਵਾਪਰਿਆ? ਕੋਈ ਹੋਊਗੀ ਇਹਦੀ ਸੁਣਵਾਈ? ਇਹੋ ਜਿਹੇ ਮੁੱਦਿਆਂ ਦੇ ਉੱਤੇ ਸਾਡੀਆਂ ਹਿਊਮਨ ਰਾਈਟ ਕਿੱਥੇ ਨੇ ਭਾਈ? ਮਨੁੱਖੀ ਅਧਿਕਾਰ ਕਮਿਸ਼ਨ ਕਿੱਥੇ ਹੈ? ਸਾਡੀਆਂ ਹਾਈ ਕੋਰਟਾਂ, ਸਾਡੀਆਂ ਸੁਪਰੀਮ ਕੋਰਟਾਂ ਸੋ ਮੋਟੋ ਨੋਟਿਸ ਕਿਉਂ ਨਹੀਂ ਲੈ ਰਹੀਆਂ?
ਗੈਂਗਸਟਰ ਬਾਹਰ ਬੈਠੇ ਆ ਜਾਂ ਜੇਲ੍ਹਾਂ 'ਚ ਬੈਠੇ ਆ, ਉੱਥੋਂ ਬੰਦੇ ਹਾਇਰ ਕਰਦੇ ਆ ਤੇ ਇੱਥੇ ਬੰਦਿਆਂ ਦਾ ਕਤਲ ਕਰਾ ਰਹੇ ਆ। ਆ ਭਗਵੰਤ ਸਿੰਘ ਕਹਿੰਦਾ ਸੀ ਗੋਲਡੀ ਬਰਾੜ ਫੜ ਲਿਆ, ਪੰਜਾਬ ਲੈ ਕੇ ਆ ਰਹੇ ਆ। ਆ ਗਿਆ ਗੋਲਡੀ ਬਰਾੜ? ਉਹਨਾਂ ਦਾ ਕੱਲ ਫਿਰ ਜ਼ਿੰਮੇਵਾਰੀ ਲੈ ਲਈ ਉਹਨਾਂ ਨੇ, ਚੱਕ ਲਈ। ਇੱਕ ਬੰਦਾ ਇੱਥੇ ਮਾਰਤਾ ਮੋਹਾਲੀ ਕੋਲੇ, ਐਸਐਸਪੀ ਦੇ ਦਫ਼ਤਰ ਦੇ ਅੱਗੇ ਬੰਦਾ ਮਾਰਤਾ। ਸੋ ਇਹ ਜੜ ਨਹੀਂ ਇਹਨਾਂ ਨੇ ਫੜਨੀ, ਪਤਾ ਇਹਨਾਂ ਨੂੰ ਵੀ ਆ। ਇਹਨਾਂ ਨੇ ਆਮ ਲੋਕਾਂ ਦੇ ਵਿਚਾਰੇ ਤਸ਼ੱਦਦ ਕਰਨਾ, ਦਹਿਸ਼ਤ ਦਾ ਮਾਹੌਲ ਬਣਾਉਣਾ। ਸੋ ਮੈਂ ਅਪੀਲ ਕਰਦਾ, ਅਸੀਂ ਪਹੁੰਚ ਰਹੇ ਹਾਂ ਵੀ ਅਸੀਂ ਇਸ ਨੌਜਵਾਨ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਸਾਡਾ ਹੱਕ- ਫਰਜ਼ ਬਣਦਾ ਖੜ ਗਏ ਯਾਰ।